ਹਾਂਜੀ, ਨਮੋ ਨਾਰਾਇਣ ਜੀ। ਉਮੀਦ ਕਰ ਸਾਰਾ ਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਨਵੇਂ ਆਏ ਹੋ, ਚੈਨਲ ਦੇ ਉੱਤੇ ਸਬਸਕ੍ਰਾਈਬ ਕਰ ਦਿਓ, ਟੱਲੀ ਵਾਲਾ ਬਟਨ ਦਬਾ ਦਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਮੈਂਟ ਕਰ ਦਿਆ ਕਰੋ। ਇਹਦੇ ਨਾਲ ਹੀ ਸਾਨੂੰ ਤਾਂ ਹੁੰਦਾ ਵੀ ਚੱਲ ਹਰ ਇੱਕ ਬੰਦੇ ਨੂੰ ਹੌਸਲਾ ਵਧਾਈ ਹੁੰਦਾ ਹੈ ਕਿ ਨਹੀਂ। ਗੱਲ ਉਹੀ ਪੁੱਛਿਓ ਜਿਨ੍ਹਾਂ ਨੂੰ ਕੋਈ ਖਾਸ ਕੋਈ ਸਮਝ ਨਾ ਆਵੇ। ਦੇਖੋ, ਬਾਕੀ ਤਾਂ ਟੋਟਕਿਆਂ ਨੇ ਫਾਇਦਾ ਕਰਨਾ, ਤੁਸੀਂ ਕਰੋਗੇ ਫਾਇਦਾ ਹੋਊਗਾ। ਦੇਖੋ, 2026 ਮਹੀਨੇ ਤੱਕ ਚੜ੍ਹਨ ਵਾਲਾ, ਇੱਕ ਮਹੀਨਾ ਕੁਛ ਦਿਨ ਰਹਿ ਗਏ। ਉਹਨਾਂ ਲੋਕਾਂ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਹੈ ਜਿਨ੍ਹਾਂ ਦਾ ਮਤਲਬ ਹੁਣ ਸਮਝ ਲਓ, ਉਹ ਤਰੀਕਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਅਨਾਊਂਸ ਕਰੂੰ। ਉਹਨਾਂ ਦਾ ਜਿੰਨਾ ਵੀ ਮਰਜ਼ੀ ਕਰਜ਼ਾ, ਕਰਜ਼ਾ ਵੀ ਲਹੂਗਾ, ਕੋਈ ਬਿਮਾਰੀ ਆ ਉਹ ਵੀ ਹਟੂਗੀ, ਕੋਈ ਮਨੋਕਾਮਨਾ ਜਿਹੜੀ ਨਹੀਂ ਅੱਜ ਤੱਕ ਪੂਰੀ ਹੋਈ, ਇੰਨੀ ਜ਼ਿੰਦਗੀ ਹੋ ਗਈ, ਚਾਹੇ ਉਹ ਕਿੰਨੇ ਵੀ ਸਾਲ ਦੇ ਹੋ ਗਏ, ਤਾਂ ਉਹਨਾਂ ਦਾ ਉਹ ਵੀ ਮਨੋਕਾਮਨਾ ਪੂਰੀ ਹੋਊਗੀ। ਕੋਈ ਹੋਰ ਕਿਸੇ ਪ੍ਰਕਾਰ ਦੀ ਸਮੱਸਿਆ, ਘਰ ਮਕਾਨ ਦੀ ਜਾਂ ਗੱਡੀ ਲੈਣ ਦੀ ਜਾਂ ਰਿਸ਼ਤੇ ਦੀ, ਵਿਆਹ ਸ਼ਾਦੀ ਦੀ, ਬਹੁਤ ਗੱਲਾਂ ਹੁੰਦੀਆਂ ਨੇ ਜਿਹੜੀਆਂ ਨੂੰ ਲੈ ਕੇ ਅਸੀਂ ਚਿੰਤਕ ਹੁੰਦੇ ਹਾਂ ਵੀ ਸਾਡਾ ਆਹ ਕੰਮ ਨਹੀਂ ਬਣਿਆ ਜਾਂ ਕੋਈ ਨਾਲ ਲੱਗਦੀ ਜ਼ਮੀਨ ਨਹੀਂ ਮਿਲਦੀ, ਇਹ ਸਾਨੂੰ ਮਿਲ ਜਵੇ, ਇਹਨਾਂ ਨੇ ਵੇਚਦੇ ਨੇ ਇਹ, ਜਾਂ ਮਕਾਨ ਜਾਂ ਪਲਾਟ, ਬਹੁਤ ਚੀਜ਼ਾਂ ਹੁੰਦੀਆਂ ਨੇ। ਕਈ ਵਾਰੀ ਸ਼ੌਂਕ ਹੁੰਦੇ ਨੇ ਇਨਸਾਨ ਦੇ ਵੀ ਅਸੀਂ ਤਾਂ ਜੀ ਵੱਡੀ ਗੱਡੀ ਲੈਣੀ ਆ, ਉਹ ਪਰ ਸਾਨੂੰ ਨਹੀਂ ਮਿਲ ਰਹੀ ਕਿਉਂਕਿ ਸਾਡੇ ਚੱਕਰ ਪੁੱਠੇ ਚੱਲ ਰਹੇ ਸੀ। ਹੁਣ ਜਿਨ੍ਹਾਂ ਦਾ 2026 ਦੇ ਵਿੱਚ ਜਨਮ ਇਹਨਾਂ ਇਹਨਾਂ ਤਰੀਕਾਂ ਨੂੰ ਆ ਰਿਹਾ, ਉਹਨਾਂ ਲਈ ਖੁਸ਼ਖਬਰੀ ਹੈ, ਉਹਨਾਂ ਲਈ ਸ਼ੁਭ ਚਿੰਤਕ 2026। ਹੁਣ ਤੁਹਾਨੂੰ ਬਹੁਤ ਹੀ ਲਾਭ ਹੋਣ ਵਾਲੇ ਨੇ ਉਹਦੇ ਵਿੱਚ। ਤਰੀਕਾਂ ਦੇ ਨਾਮ ਸੁਣੋ ਪਹਿਲਾਂ, ਆਪਣੇ ਦਿਲ ਨੂੰ ਥੰਮ ਕੇ ਬੈਠ ਜਿਓ। ਜਿਨ੍ਹਾਂ ਦੇ ਇਹ ਤਰੀਕਾਂ ਦੇ ਜਨਮ ਨੇ, ਉਹਨਾਂ ਦਾ ਸਮਝ ਲਿਓ ਬਈ ਹੁਣ ਫੁੱਲਾਂ ਕਾਟੋ ਫੁੱਲਾਂ ਤੇ ਮੇਲਦੀ ਹੈ, ਹੈ ਕਿ ਨਹੀਂ? ਤੇ ਸਾਰੇ ਦੁੱਖ ਦਲਿੱਦਰ ਹੁਣ ਖਤਮ ਹੋ ਜਾਣੇ ਨੇ ਤੁਹਾਡੀ ਜ਼ਿੰਦਗੀ 'ਚ। ਪਤਾ ਨਹੀਂ ਤੁਸੀਂ ਕਿੰਨੇ ਕੁ ਦੇਖੇ ਨੇ, ਕਿੰਨੇ ਕੁ ਨਹੀਂ, ਤਾਂ ਮਾਲਕ ਜਾਣਦਾ। ਪਰ ਜੇ ਤੁਹਾਡਾ ਇਹਨਾਂ ਤਰੀਕਾਂ ਦੇ ਵਿੱਚ ਜਨਮ ਹੋਇਆ, ਮਤਲਬ ਹੁਣ ਤੁਸੀਂ ਖੁਸ਼ੀਆਂ ਹੀ ਖੁਸ਼ੀਆਂ ਨੇ ਤੁਹਾਡੇ ਜ਼ਿੰਦਗੀ 'ਚ ਆਉਣ ਵਾਲੀਆਂ, ਹੁਣ ਦੁੱਖਾਂ ਦਾ ਨਾਸ ਹੋ ਜਾਣਾ। ਤਰੀਕਾਂ ਧਿਆਨ ਨਾਲ ਸੁਣੋ। 3, 5, 7, 10। ਜਿਨ੍ਹਾਂ ਜਿਨ੍ਹਾਂ ਦਾ ਵੀ ਇਹਨਾਂ ਤਰੀਕਾਂ ਦੇ ਵਿੱਚ ਜਿਹੜੀ ਜਿਹੜੀ ਮੈਂ ਬੋਲੂੰਗੀ ਜਨਮ ਹੋਇਆ, ਉਹਨਾਂ ਦਾ ਕਿਸਮਤ ਖੁੱਲ੍ਹਣ ਵਾਲੀ ਆ, ਚਮਕਣ ਵਾਲੀ ਆ, ਸਿਤਾਰੇ ਉਹਨਾਂ ਦੀ ਕਿਸਮਤ ਬਹੁਤ ਚੰਗੇ ਦਿਨ ਫਿਰਨ ਵਾਲੀ, ਆਪਾਂ ਕਹਿੰਦੇ ਚੰਗੀ ਕਿਸਮਤ ਆਉਣ ਵਾਲੀ ਉਹਨਾਂ ਲਈ। ਫਿਰ 13, 17, 19, 23। ਜਿਨ੍ਹਾਂ ਦੇ ਵੀ ਇਹਨਾਂ ਤਰੀਕਾਂ ਦੇ ਵਿੱਚ ਜਨਮ ਹੋਏ ਨੇ, ਇਹ ਸਮਝ ਲਓ ਵੀ 2026 ਦੇ ਵਿੱਚ ਤੁਹਾਡੇ ਪਿਛਲੇ ਜਿੰਨੇ ਵੀ ਮਾੜੇ ਕਰਮ ਸੀ, ਸਭ ਕੱਟੇ ਜਾਣੇ ਨੇ। ਹੁਣ ਕਿਸਮਤ ਨੇ ਅੱਗੇ ਤੁਹਾਨੂੰ ਤਰੱਕੀਆਂ ਹੀ ਤਰੱਕੀਆਂ ਦੇਣੀਆਂ ਨੇ। ਹਜੇ ਦੋ ਤਰੀਕਾਂ ਰਹਿੰਦੀਆਂ ਨੇ, ਉਹ ਵੀ ਸੁਣ ਕੇ ਜਾਇਓ। 27, 30।
ਹੁਣ ਦੇਖੋ ਵੀ ਤੁਹਾਡੇ ਇਹਨਾਂ ਤਰੀਕਾਂ ਦੇ ਵਿੱਚ ਜੇ ਤਾਂ ਜਨਮ ਆ ਗਏ, ਫੇਰ ਤਾਂ ਸਮਝ ਲਓ ਵੀ ਤੁਹਾਡੀ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਕੋਈ ਵੀ ਕੰਮ ਜਿਹੜਾ ਤੁਹਾਡਾ ਹਜੇ ਤੱਕ ਨਹੀਂ ਬਣਿਆ, ਹੁਣ ਸਾਰੇ ਬਣ ਜਾਣਗੇ। ਬਸ ਇੱਕ ਮਹੀਨਾ ਕੁਝ ਦਿਨ ਬਾਕੀ ਨੇ, ਇੱਕ ਮਹੀਨਾ 4-5 ਦਿਨ ਬਾਕੀ ਨੇ, 12 ਨਿਹਾਰੇ ਸ਼ੁਰੂ ਹੋ ਗਏ। ਮਾਲਕ ਦਾ ਸ਼ੁਕਰ ਕਰੋ ਜਿਨ੍ਹਾਂ ਦੇ ਇਹਨਾਂ ਤਰੀਕਾਂ ਦੇ ਜਨਮ ਨੇ। ਤੇ ਬਾਕੀ ਹੋਰ ਆਪਾਂ ਟੋਟਕੇ ਦੱਸਦੇ ਰਹਿੰਦੇ ਆ। ਇੱਕ ਕਿਸੇ ਨੇ ਫਰੋਡ ਨੇ ਮੇਰੇ ਚੈਨਲ ਤੇ ਮੇਰੀਆਂ ਫੋਟੋ, ਮੇਰੀਆਂ ਸੌਰੀ ਵੀਡੀਓ ਚੱਕ ਕੇ ਪਾ ਰਿਹਾ, ਪੰਜਾਬੀ ਟੋਟਕੇ ਉਹਨਾਂ ਨੇ ਆਪਣਾ ਨਾਮ ਰੱਖਿਆ ਚੈਨਲ ਦਾ। ਉਹ ਮੇਰਾ ਚੈਨਲ ਨਹੀਂ ਹੈਗਾ, ਉਹ ਵੀਡੀਓ ਕੱਟ ਵੱਢ ਕੇ ਪਾ ਰਹੇ ਨੇ। ਫਰੋਡਾਂ ਤੋਂ ਬਚੋ। ਕੋਈ ਕੱਲ੍ਹ ਨੂੰ ਸਕੈਨਰ ਲਾ ਕੇ ਤੁਹਾਡੇ ਕੋਲੋਂ ਪੈਸੇ ਮੰਗੇ ਜਾਂ ਕੋਈ ਹੋਰ ਵੀ ਕਈ ਕਿਸਮ ਦੀਆਂ ਗੱਲਾਂ ਹੋ ਜਾਂਦੀਆਂ ਨੇ। ਉਹ ਚੈਨਲ ਮੇਰਾ ਨਹੀਂ ਹੈਗਾ। ਪੰਜਾਬੀ ਟੋਟਕੇ YouTube 'ਤੇ ਪਾ ਰਿਹਾ ਕੋਈ, ਉਹ ਮੇਰਾ ਨਹੀਂ ਹੈਗਾ ਚੈਨਲ। ਮੈਂ ਲਿਖ ਕੇ ਵੀ ਪਾਉਣੀ ਹਾਂ, ਵਾਰ-ਵਾਰ ਕਹਿੰਦੀ ਹਾਂ, ਉੱਥੇ ਨਾ ਜਾਵੋ, ਨਾ ਦੇਖੋ। ਅੱਛਾ ਜੀ, ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰਿਓ। ਕੀ ਪਤਾ ਕਿਹਦਾ ਕਿਹਦਾ ਵਰਤ ਹੋਵੇ ਇਸ ਤਰੀਕ ਨੂੰ, ਹੈ ਕਿ ਨਹੀਂ? ਅੱਛਾ, ਠੀਕ ਆ ਜੀ।